ਸਤਿ ਸ਼੍ਰੀ ਅਕਾਲ ਦੋਸਤੋ, ਪਿਛਲੀ ਵੀਡੀਓ ਦੇ ਵਿੱਚ ਆਪਾਂ ਪਿੰਡ ਲੰਬਵਾਲੀ ਤੱਕ ਦਾ ਸਫ਼ਰ ਤੈਅ ਕੀਤਾ ਸੀਗਾ। ਹੁਣ ਤੋਂ ਅੱਗੇ ਚੱਲਦੇ ਹਾਂ ਬਾਜੇਖਾਨੇ ਦੇ ਏਰੀਏ ਦੇ ਜਿਹੜੇ ਪਿੰਡ ਆ, ਝੱਖੜ ਵਾਲਾ, ਦਲ ਸਿੰਘ ਵਾਲਾ, ਰਣ ਸਿੰਘ ਵਾਲਾ, ਉਸ ਤੋਂ ਬਾਅਦ ਬਰਗਾੜੀ ਦੇ ਲਾਗੇ ਤਾਗੇ ਦੇ ਜਿਹੜੇ ਪਿੰਡ ਆ, ਉੱਥੇ ਚੱਲਦੇ ਹਾਂ। ਤੇ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਚਲੋ ਚੱਲਦੇ ਹਾਂ। ਆਪਾਂ ਆ ਗਏ ਸੱਜਣੋ ਹੁਣ ਪਿੰਡ ਝੱਖੜ ਵਾਲੇ। ਝੱਖੜ ਵਾਲੇ ਦੀ ਦਾਣਾ ਮੰਡੀ ਦਾ ਫੜ ਤੇ ਸਾਹਮਣੇ ਪਿੰਡ ਝੱਖੜ ਵਾਲੇ ਦਾ ਖੇਡ ਮੈਦਾਨ। ਮੁੰਡੇ ਕ੍ਰਿਕਟ ਖੇਡੀ ਜਾਂਦੇ ਆ ਝੱਖੜ ਵਾਲੇ 'ਚ। ਆਹ ਸਾਹਮਣੇ ਸਰਕਾਰੀ ਸਕੂਲ ਲੱਗਦਾ ਇਹਨਾਂ ਦਾ, ਸਰਕਾਰੀ ਸਕੂਲ ਹੋਣਾ ਪਿੰਡ ਦਾ, ਝੱਖੜ ਵਾਲੇ ਦਾ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਿੰਡ ਝੱਖੜ ਵਾਲਾ। ਪਿੰਡ ਝੱਖੜ ਵਾਲੇ ਦੇ ਪਿੰਡ ਦੇ ਵਿੱਚ ਦੀ ਆਪਾਂ ਹੁਣ। ਪਿੰਡ ਝੱਖੜ ਵਾਲੇ ਦੀਆਂ ਗਲੀਆਂ। ਮਥੁਰਾ ਦਾਸ ਦੀ ਦੁਕਾਨ। ਸੋਹਣਾ ਪਿੰਡ ਝੱਖੜ ਵਾਲਾ। ਧਰਮਸ਼ਾਲਾ। ਪਿੰਡ ਝੱਖੜ ਵਾਲੇ ਦੀ ਫਿਰਨੀ। ਵਧਦੇ ਹਾਂ ਅੱਗੇ। ਪਿੰਡ ਝੱਖੜ ਵਾਲੇ ਦਾ ਗੁਰੂ ਘਰ। ਹਰਿਆਵਲ, ਤੂੜੀ ਦੇ ਕੁੱਪ, ਲਿਪੀ ਵੀ ਹੈ ਤੂੜੀ ਵੈਸੇ, ਕੁੱਪ ਪਹਿਲਾਂ ਸਰਕੰਡੇ ਨਾਲ ਉਹ ਬਣਾਉਂਦੇ ਹੁੰਦੇ ਸੀਗੇ। ਉਹ ਹੁਣ ਇੱਧਰ ਫਤਿਹਗੜ੍ਹ ਸਾਹਿਬ ਦੇ ਏਰੀਏ ਦੇ ਵਿੱਚ, ਸਰਹੰਦ ਏਰੀਏ ਦੇ ਵਿੱਚ ਬਹੁਤ ਹੁੰਦੇ ਆ, ਜਾਂ ਮਾਝੇ ਦੇ ਵਿੱਚ। ਆਪਣੇ ਜ਼ਿਆਦਾ ਇਹ ਹੁਣ ਲਿਪਣ ਦਾ ਰਿਵਾਜ ਆ ਅੱਜ ਕੱਲ੍ਹ, ਜਾਂ ਕਈ ਬਹੁਤ ਆਪਣੇ ਹੈਗੇ ਆ ਜਿਹੜੇ ਵੀਰ, ਉਹ ਤਰਪਾਲ ਵੀ ਪਾ ਦਿੰਦੇ ਆ ਤੂੜੀ ਤੇ, ਮੀਂਹ ਕਣੀ ਤੋਂ ਬਚਾਅ ਵਾਸਤੇ।
ਆਪਣੀ ਸਕਰੀਨ ਤੇ ਪਿੰਡ ਦਲ ਸਿੰਘ ਵਾਲਾ। ਇਹ ਸਰਦਾਰ ਜੀ ਮਿਲੇ ਆ ਪਿੰਡ ਦਲ ਸਿੰਘ ਵਾਲੇ ਦੇ। ਦਲ ਸਿੰਘ ਵਾਲੇ 'ਚ ਵੜ ਗਏ ਆ ਹੁਣ ਆਪਾਂ। ਸਾਹਮਣੇ ਪਿੰਡ ਦਾ ਗੁਰੂ ਘਰ ਤੇ ਦੇਖਦੇ ਆ ਪਿੰਡ ਦਲ ਸਿੰਘ ਵਾਲਾ। ਪਿੰਡ ਦਲ ਸਿੰਘ ਵਾਲਾ। ਮੁਰਗਾਬੀਆਂ ਫਿਰਦੀਆਂ। ਮੁਰਗਾਬੀ ਤਰ ਵੀ ਸਕਦੀ ਆ ਤੇ ਉੱਡ ਵੀ ਸਕਦੀ ਆ। ਜਿਵੇਂ ਬੱਤਖ ਹੁੰਦੀ ਆ, ਬੱਤਖ ਕੋਈ ਲੰਮਾ ਉੱਡ ਨਹੀਂ ਸਕਦੀ ਹੁੰਦੀ ਗੀ, ਪਰ ਮੁਰਗਾਬੀ ਉੱਡ ਵੀ ਸਕਦੀ ਹੁੰਦੀ ਆ। ਇਹ ਪਿੰਡ ਦਲ ਸਿੰਘ ਵਾਲੇ ਦਾ ਨਜ਼ਾਰਾ। ਇੱਥੇ ਮੈਨੂੰ ਆਹ ਮਿਲੇ, ਕੀ ਨਾਂ ਜੀ ਤੁਹਾਡਾ? ਸਰਦਾਰ ਕੇਵਲ ਸਿੰਘ ਜੀ?
ਹਾਂਜੀ।
ਇਹ ਬਾਪੂ ਜੀ ਮਿਲੇ ਮੈਨੂੰ, ਇਹ ਮੇਰੇ ਮਿੱਤਰ ਦੇ ਮਾਮਾ ਜੀ ਨਿਕਲੇ ਕੁਦਰਤੀ। ਇਹਨਾਂ ਨੇ ਵੈਸੇ ਮੈਨੂੰ ਪੁੱਛਿਆ, ਫਿਰ ਜਦੋਂ ਜਿਵੇਂ ਜਿਵੇਂ ਗੱਲਾਂ ਚੱਲੀਆਂ ਤੇ ਇਹ ਮੇਰੇ ਨਾਲ ਮੁੰਡਾ ਪੜ੍ਹਦਾ ਹੁੰਦਾ ਸੀਗਾ ਟੀਟੂ, ਉਹਦੇ ਮਾਮਾ ਜੀ ਆ ਇਹ। ਤੇ ਲੱਸੀ ਪਾਣੀ ਪੀਤਾ ਇਹਨਾਂ ਕੋਲੋਂ, ਹੁਣ ਵੱਧਦੇ ਆਪਾਂ ਅੱਗੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਪਿੰਡ ਦਲ ਸਿੰਘ ਵਾਲੇ ਦੀ ਫਿਰਨੀ। ਸਾਹਮਣੇ ਪਿੰਡ ਦਾ ਗੁਰੂ ਘਰ ਆ ਜੀ। ਸਰਕਾਰੀ ਹਾਈ ਸਕੂਲ ਦਲ ਸਿੰਘ ਵਾਲਾ। ਪਿੰਡ ਦਲ ਸਿੰਘ ਵਾਲੇ ਦਾ ਨਜ਼ਾਰਾ। ਦਲ ਸਿੰਘ ਵਾਲੇ ਬਾਈਆਂ ਨੇ ਦੱਸਿਆ, ਕਹਿੰਦੇ ਵੀ ਜਿਹੜੇ ਦੋਵੇਂ ਛੱਪੜ ਆ ਇਹ, ਇਹਦੇ ਵਿੱਚ ਕੋਈ ਗੰਦ ਮੰਦ ਨਹੀਂ ਪਾਉਂਦਾ ਗਾ। ਸਾਫ ਸੁਥਰਾ ਪਿੰਡ ਹੈ ਪਿੰਡ ਦਲ ਸਿੰਘ ਵਾਲੇ। ਇਹ ਕੋਈ ਆਪਣੇ ਬਾਬਾ ਬਾਲਾ ਰਾਮ ਮੂਰਤੀ ਜੀ ਦੀ ਜਗ੍ਹਾ ਬਣੀ ਹੋਈ ਆ। ਇੱਥੇ ਸਾਹਮਣੇ ਇੱਕ ਪਾਰਕ ਬਣਾਇਆ ਵਾ। ਇੱਥੇ ਬੜੇ ਸੋਹਣੇ ਸ਼ਬਦ ਲਿਖੇ ਹੋਏ ਆ। ਅਰੇ ਰਾਤ ਨੂੰ ਜਾਗਣਾ ਬਹੁਤ ਮੁਸ਼ਕਿਲ, ਜਾਂ ਕੋਈ ਜਾਗਦਾ ਪਰ ਉਪਕਾਰ ਰਾਤੀਂ, ਜਾਂ ਜਾਗਦੀ ਝੌਂਪੜੀ ਸਾਧੂਆਂ ਦੀ, ਜਾਂ ਜਾਗਦਾ ਚੋਰ ਸੰਨ੍ਹ ਨੂੰ ਸੰਨ੍ਹ ਲਗਾਵਣੇ ਨੂੰ, ਜਾਂ ਜਾਗਦਾ ਚੌਕੀਦਾਰ ਰਾਤੀਂ, ਜਾਂ ਜਾਗਦਾ ਕੋਈ ਬਿਮਾਰ ਰਾਤੀਂ, ਜਾਂ ਜਾਗਦਾ ਹਰੀ ਨੂੰ ਜਪਣ ਵਾਲਾ, ਜਾਂ ਜਾਗਦਾ ਆਪ ਭਗਵਾਨ ਰਾਤੀਂ। ਆਹ ਸਾਹਮਣੇ ਪਾਰਕ ਬਣਾਇਆ ਹੋਇਆ ਜੀ। ਆਹ ਜਿਹੜਾ ਅੱਗੇ ਆਪਾਂ ਪਿੰਡ ਆ, ਉਹ ਮੇਰੇ ਤੋਂ ਗਲਤੀ ਨਾਲ ਝੱਖੜ ਵਾਲਾ ਆਖਿਆ ਗਿਆ, ਪਰ ਉਹ ਅਸਲ ਵਿੱਚ ਪਿੰਡ ਦਲ ਸਿੰਘ ਵਾਲਾ ਹੈ, ਜਿੱਥੇ ਆਪਾਂ ਪਾਰਕ ਵਿੱਚ ਘੁੰਮ ਰਹੇ ਹਾਂ। ਮੇਰੇ ਤੋਂ ਗਲਤੀ ਨਾਲ ਝੱਖੜ ਵਾਲਾ ਆਖਿਆ ਗਿਆ, ਪਰ ਉਹ ਪਿੰਡ ਦਲ ਸਿੰਘ ਵਾਲਾ ਹੈ। ਪਿੰਡ ਝੱਖੜ ਵਾਲਾ। ਝੱਖੜ ਵਾਲੇ 'ਚ ਆ ਕੇ ਸੱਚੀਂ ਕੁਦਰਤ ਨੂੰ ਨੇੜਿਓਂ ਦੇਖਣ ਦਾ ਮੌਕਾ ਮਿਲਦਾ। ਛੋਟਾ ਜਿਹਾ ਪਾਰਕ ਬਣਾਇਆ ਹੋਇਆ ਪਿੰਡ ਦੇ ਵਿੱਚ। ਪੰਛੀ ਬੋਲਦੇ ਆ, ਬੋਹੜ ਆ, ਪਿੱਪਲ ਆ।
ਮੈਂ ਚੁੱਪ ਇਸ ਕਰਕੇ ਕੀਤਾ ਸੀ ਤਾਂ ਕਿ ਪੰਛੀਆਂ ਦੀ ਆਵਾਜ਼ ਕੈਪਚਰ ਕਰ ਸਕੇ ਆਪਣਾ ਮਾਈਕ। ਸੁਪਨਿਆਂ ਬਿਨ ਜ਼ਿੰਦਗੀ ਸੋਹਣੀ ਨਹੀਂ, ਮੰਨਿਆ ਦੁਨੀਆ ਜਿੱਤ ਹੋਣੀ ਨਹੀਂ। ਸਿੱਖਿਆ ਏ ਫਤਿਹ ਨੇ ਇੰਨਾ ਹੀ, ਮਰ ਮਰ ਕੇ ਉਮਰ ਲੰਘਾਉਣੀ ਨਹੀਂ। ਜਿਹੜੀ ਲੰਘ ਗਈ ਮੁੜ ਕੇ ਆਉਣੀ ਨਹੀਂ। ਜ਼ਿੰਦਗੀ ਕੀ ਸ਼ੈ ਐ ਜਾਣ ਲਿਆ, ਇਹ ਸਸਤੇ ਵਿੱਚ ਥਿਆਉਣੀ ਨਹੀਂ। ਆਪਣੀ ਸਕਰੀਨ ਤੇ ਪਿੰਡ ਆ ਗਿਆ ਜੀ ਹੁਣ ਰਣ ਸਿੰਘ ਵਾਲਾ। ਰਣ ਸਿੰਘ ਵਾਲਾ ਬਾਜੇਖਾਨੇ ਤੇ ਬਰਗਾੜੀ ਏਰੀਏ ਦਾ ਪਿੰਡ ਹੈ। ਪਿੱਛੇ ਦਲ ਸਿੰਘ ਵਾਲਾ ਸੀ, ਦਲ ਸਿੰਘ ਵਾਲੇ ਤੋਂ ਹੁਣ ਆਪਾਂ ਆ ਗਏ ਹਾਂ ਪਿੰਡ ਰਣ ਸਿੰਘ ਵਾਲੇ। ਦੇਖਦੇ ਹਾਂ ਪਿੰਡ। ਤੇ ਕਰਦੇ ਹਾਂ ਗੱਲਾਂ ਬਾਤਾਂ। ਪਿੰਡ 'ਚ ਵੜਦੇ ਹਾਂ, ਇੱਦਾਂ ਦਾ ਨਜ਼ਾਰਾ। ਬੋਰਡ। ਇਹ ਸਾਹਮਣੇ ਮੰਦਰ ਹੈ ਇੱਕ ਪਿੰਡ ਰਣ ਸਿੰਘ ਵਾਲੇ ਦੇ ਵਿੱਚ। ਪਿੰਡ ਰਣ ਸਿੰਘ ਵਾਲੇ ਦਾ ਗੁਰੂ ਘਰ, ਗੁਰਦੁਆਰਾ ਸਾਹਿਬ। ਗੁਰਦੁਆਰਾ ਸ੍ਰੀ ਅਕਾਲਗੜ੍ਹ ਸਾਹਿਬ ਰਣ ਸਿੰਘ ਵਾਲਾ। ਪਿੰਡ ਦਾ ਸਰਕਾਰੀ ਸਕੂਲ। ਪਿੰਡ ਰਣ ਸਿੰਘ ਵਾਲੇ ਦੀ ਫਿਰਨੀ ਤੇ ਤੁਰੇ ਜਾ ਰਹੇ ਹਾਂ। ਤੇ ਸਾਹਮਣੇ ਇੱਕ ਬਾਪੂ ਲਈ ਜਾਂਦਾ ਪੱਠੇ। ਸਾਹਮਣੇ ਜਿਹੜੇ ਬਜ਼ੁਰਗ ਬੈਠੇ, ਇਹਨਾਂ ਤੋਂ ਪੁੱਛਦੇ ਹਾਂ ਆਪਾਂ ਗੁੰਦਾਰਿਆਂ ਦਾ ਰਾਹ। ਆਪਣੀ ਸਕਰੀਨ ਤੇ ਪਿੰਡ ਗੁੰਦਾਰਾ। ਆਪਾਂ ਹੁਣ ਆ ਗਏ ਪਿੰਡ ਗੁੰਦਾਰੇ। ਪਿੰਡ ਗੁੰਦਾਰੇ ਦੀ ਫਿਰਨੀ ਤੇ ਇਦਾਂ ਦੇ ਘਰ ਬਾਰ। 1954 ਦਾ ਬਣਿਆ ਹੋਇਆ ਇਮਾਰਤ, 1954 ਲਿਖਿਆ ਹੋਇਆ ਸੀਗਾ। 1993। ਪਿੰਡ ਗੁੰਦਾਰਾ, ਪਿੰਡ ਗੁੰਦਾਰੇ ਦੀਆਂ ਗਲੀਆਂ ਵਿੱਚ ਦੀ। ਆਪਣੀ ਸਕਰੀਨ ਤੇ ਪਿੰਡ ਬੁਰਜ ਜਵਾਹਰ ਸਿੰਘ ਵਾਲਾ, ਬਰਗਾੜੀ ਦੇ ਨੇੜੇ ਤੇੜੇ ਪਿੰਡ ਆ ਇਹ। ਬੁਰਜ ਜਵਾਹਰ ਸਿੰਘ ਵਾਲੇ ਦਾ ਸਕੂਲ।
ਬੁਰਜ ਜਵਾਹਰ ਸਿੰਘ ਵਾਲਾ। ਮੌਸਮ ਵੀ ਸੋਹਣਾ ਹੋਇਆ ਵਾ। Headmaster Karnail Singh Memorial Library. ਇਹ ਪਿੰਡ ਦਾ ਗੁਰੂ ਘਰ ਸੀ। ਚੱਲਦੇ ਹਾਂ ਆਪਾਂ ਅੱਗੇ ਬਰਗਾੜੀ। ਇਸ ਵੀਡੀਓ 'ਚ ਆਪਾਂ ਪਿੰਡ ਝੱਖੜ ਵਾਲ ਤੋਂ ਸਟਾਰਟ ਕੀਤਾ ਸੀਗਾ। ਝੱਖੜ ਵਾਲ ਤੋਂ ਅੱਗੇ ਦਲ ਸਿੰਘ ਵਾਲਾ, ਰਣ ਸਿੰਘ ਵਾਲਾ, ਗੁੰਦਾਰੇ ਤੇ ਗੁੰਦਾਰਿਆਂ ਤੋਂ ਬੁਰਜ ਜਵਾਹਰ ਸਿੰਘ ਵਾਲਾ ਤੇ ਇਹ ਪਿੰਡ ਕਵਰ ਕੀਤੇ ਇਸ ਵੀਡੀਓ ਵਿੱਚ। ਉਮੀਦ ਆ ਮੈਨੂੰ ਕਿ ਪਸੰਦ ਕਰੋਗੇ ਵੀਡੀਓ ਨੂੰ ਤੇ ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਸ਼ੇਅਰ ਕਰੋ ਆਪਣੇ ਦੋਸਤਾਂ ਮਿੱਤਰਾਂ ਨਾਲ ਤੇ ਲਾਈਕ ਵੀ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। Thank you, ਸਤਿ ਸ਼੍ਰੀ ਅਕਾਲ।